ਚੀਨਾ ਮਾਨਸਾ ਦੀ ਰਿਹੈਸ਼ ਤੇ ਪਿੰਡ ਤਾਮਕੋਟ ਕਮੇਟੀ ਬਾਈ ਮੈਂਬਰੀ ਕਮੇਟੀ ਮਾਨਸਾ ਦੀ ਮੀਟਿੰਗ ਹੋਈ ਸੀ ਜਿਸ ਵਿੱਚ ਕਮੇਟੀ ਮੈਂਬਰਾਂ ਨੇ ਕਬੂਤਰਬਾਜੀ ਦੇ ਸੁਧਾਰ ਵਾਸਤੇ ਇਕੱਠੇ ਹੋ ਕੇ ਮਤੇ ਪਾਸ ਕੀਤੇ ਆ ਜਿਦੇ ਵਿੱਚ ਸਭ ਤੋਂ ਪਹਿਲਾਂ ਇਹ ਰੱਖਿਆ ਗਿਆ ਕਿ ਜੋ ਪੰਜਾਬ ਦੀ ਕਮੇਟੀ ਨੇ ਕਾਨੂੰਨ ਪਾਸ ਕੀਤੇ ਆ ਰੂਲ ਪਾਸ ਕੀਤੇ ਆ ਕਬੂਤਰਬਾਜੀ ਲਈ ਉਹ ਜ਼ਿਲ੍ਹਾ ਕਮੇਟੀਆਂ ਤੇ ਵੀ ਲਾਗੂ ਰਹਿਣਗੇ ਪਰ ਕਬੂਤਰਬਾਜੀ ਦੇ ਸੁਧਾਰ ਲਈ ਬਾਈ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਕੁਝ ਨਵੇਂ ਰੂਲ ਅੱਜ ਲਿਖਿਆ ਹਨ ਜੋ ਇਸ ਤਰ੍ਹਾਂ ਹਨ ਜੋ ਪਿੰਡ ਆਪਣੇ ਪਿੰਡ ਬਾਜੀ ਨਹੀਂ ਕਰਾਉਂਦੇ ਅਤੇ ਦੂਜੇ ਪਿੰਡਾਂ ਦੀ ਬਾਜੀ ਉੱਪਰ ਇਨਾਮ ਦਿੰਦੇ ਹਨ ਉਹਨਾਂ ਦੁਆਰਾ ਇਹ ਇਨਾਮ ਦੇਣੇ ਜ਼ਰੂਰੀ ਹੋਣਗੇ ਮੋਟਰਸਾਈਕਲ 6 ਬੰਦੇ ਰਲ ਕੇ ਦੇ ਸਕਦੇ ਹਨ ਫਰਿੱਜ 3 ਬੰਦੇ ਰਲ ਕੇ ਦੇ ਸਕਦੇ ਹਨ ਅਤੇ ਕੂਲਰ 2 ਵਿਅਕਤੀ ਰਲ ਕੇ ਦੇ ਸਕਦੇ ਹਨ ਰੂਲ ਨੰਬਰ 2 ਜੇਕਰ ਕਿਸੇ ਦੂਸਰ ਵਾਲੀ ਬਾਜੀ ਵਿੱਚ ਕੋਈ ਘਟਨਾ ਵਾਪਰਦੀ ਹੈ ਤਾਂ ਦੂਸਰੇ ਦਿਨ ਦੂਸਰ ਵਾਲੇ ਦਿਨ ਸਵੇਰ 8 ਵਜੇ ਤੱਕ ਜਿੰਨਾ ਕਬੂਤਰਾਂ ਦੇ ਮੋਹਰੇ ਲੱਗੀਆਂ ਹੋਣਗੀਆਂ ਪੈਸੇ ਉਹਨਾਂ ਵਿੱਚ ਵੰਡ ਦਿੱਤੇ ਜਾਣਗੇ ਤੇ ਨੰਬਰ 3 ਕਾਪੀ ਵਾਲੇ ਪੈਸੇ 3100 ਕਾਪੀ ਵਾਲੇ ਲਈ 3100 ਰੁਪਿਆ ਰੱਖਿਆ ਗਿਆ ਹੈ ਜੋ ਕਿ ਕਾਪੀ ਵਾਲੇ 100 ਕਬੂਤਰਾਂ ਦੇ ਇਨਸਾਫ ਦਾ ਜ਼ਿੰਮੇਵਾਰ ਹੋਵੇਗਾ ਜੇਕਰ ਕੋਈ ਪਿੰਡ ਦਾ ਵਿਅਕਤੀ ਉਸ ਤੋਂ ਉੱਪਰ ਕਬੂਤਰ ਬੁਲਾ ਕੇ ਬਾਜੀ ਕਰਵਾਉਂਦਾ ਹੈ 100 ਤੋਂ ਜ਼ਿਆਦਾ ਕਬੂਤਰ ਹੁੰਦੇ ਹਨ ਤਾਂ ਕਾਪੀ ਵਾਲੇ ਨਾਲ ਗੱਲ ਖੋਣ ਕੇ 100 ਤੋਂ ਉੱਪਰ ਕਬੂਤਰਾਂ ਦਾ ਦਾ ਪ੍ਰਬੰਧ ਕਰ ਸਕਦਾ ਹੈ ਅਤੇ 100 ਕਬੂਤਰਾਂ ਤੋਂ ਜੇਕਰ ਜ਼ਿਆਦਾ ਕਬੂਤਰਬਾਜੀ ਤੇ ਛੁੜਦੇ ਹਨ ਤਾਂ ਕਾਪੀ ਵਾਲੇ ਦੀ ਤੇ ਬਾਜੀ ਛਡਾਉਣ ਵਾਲੇ ਦੀ ਆਫਤਦਾਰੀ ਹੋਵੇਗੀ। ਨੰਬਰ 4 ਬਾਜੀ ਉੱਪਰ ਕਬੂਤਰਾਂ ਦੇ ਰੰਗ ਗੂੜੇ ਹੋਣੇ ਜ਼ਰੂਰੀ ਹਨ ਨਹੀਂ ਤਾਂ ਸਵੇਰ ਸਵੇਰੇ ਜੇ ਦੋ ਕਬੂਤਰਾਂ ਦਾ ਰੰਗ ਰਲਦਾ ਤਾਂ ਪਹਿਲਾ ਇਹ ਕਬੂਤਰ ਦਾ ਉਹੀ ਰੰਗ ਰੱਖਿਆ ਜਾਵੇਗਾ ਅਤੇ ਜੇਕਰ ਜੋ ਰੰਗ ਰਲਣ ਵਾਲਾ ਕਬੂਤਰ ਦੁਬਾਰਾ ਆਉਂਦਾ ਉਸਦੇ ਰੰਗ ਚੇਂਜ ਕੀਤਾ ਜਾਵੇਗਾ। ਅਤੇ ਰੰਗ ਦਾ ਪ੍ਰਬੰਧ ਕਾਪੀ ਵਾਲਾ ਕਰਕੇ ਰੱਖੇਗਾ ਨੰਬਰ 5 ਕਾਪੀ ਦਾ ਇਨਸਾਫ ਕਰਦੇ ਵੀਰਾਂ ਕੋਲ ਰੰਗਾਂ ਦੀ ਕਿਟ ਹੋਣੀ ਜ਼ਰੂਰੀ ਹੈ ਅਤੇ ਸ਼ਾਮ ਨੂੰ ਨਾਮਾਂ ਦੀ ਵੰਡ ਤੱਕ ਜ਼ਿੰਮੇਵਾਰੀ ਨਿਭਾਉਣੀ ਲਾਜ਼ਮੀ ਹੋਵੇਗੀ ਨੰਬਰ 6 ਪੰਜਾਬ ਕਮੇਟੀ ਹਰ ਛੋਟੀ ਵੱਡੀ ਬਾਜੀ ਉੱਪਰ ਰੋਟੀ ਦਾ ਖਰਚਾ 200 ਰੱਖਿਆ ਗਿਆ ਹੈ ਜਿਸ ਵਿੱਚ ਪਿੰਡ ਦੁਆਰਾ ਵਧੀਆ ਤਰੀਕੇ ਨਾਲ ਰੋਟੀ ਖਵਾਉਣੀ ਜ਼ਰੂਰੀ ਹੋਵੇਗੀ ਜੋ ਕਿ ਸਵੇਰੇ 10 ਵਜੇ ਤੱਕ ਖਵਾਉਣੀ ਜ਼ਰੂਰੀ ਹੋਵੇਗੀ ਨੰਬਰ 7 बाजी ਉਪਰ ਨਾਮਾਂ ਉਪਰ ਉੱਡ ਰਹੇ ਨਾਮਾਂ ਦੀ ਬੰਨ ਖਿਡਾਰੀਆਂ ਦੀ ਮਰਜ਼ੀ ਦੇ ਮੁਤਾਬਕ ਹੋਵੇਗੀ ਪਰ ਜੇਕਰ ਨਾਮ ਵੱਡੇ ਹਨ ਜਿਵੇਂ ਕਿ ਮੋਟਰਸਾਈਕਲ ਜਾਂ ਇਸ ਤੋਂ ਉਪਰ ਹਰਨ ਤਾਂ ਪਿੰਡ ਵਾਲੀ ਕਮੇਟੀ ਦਾ ਫੈਸਲਾ ਹੋਵੇਗਾ ਕਿ ਨਾਮ ਲਈ ਕਬੂਤਰਾਂ ਦੇ ਪੈਰ ਲਗਾਉਣੇ ਹਨ ਜਾਂ ਨਹੀਂ ਪਰ ਮੋਟਰਸਾਈਕਲ ਤੱਕ ਦੀ ਬਾਜੀ ਲਈ ਕਬੂਤਰਾਂ ਦੇ ਪੈਰ ਲਗਾਉਣ ਸੰਬੰਧੀ ਮਰਜ਼ੀ ਕਬੂਤਰਵਾਜਾਂ ਦੀ ਹੋਵੇਗੀ ਨੰਬਰ 8 ਸਾਰੇ ਮਤੇ ਜੋ ਪੰਜਾਬ ਕਮੇਟੀ ਦੁਆਰਾ ਪਾਏ ਗਏ ਹਨ ਉਹ ਜਿਹੜਾ ਕਮੇਟੀਆਂ ਲਈ ਮੰਨਣੀ ਜ਼ਰੂਰੀ ਹੋਊਗੇ ਧੰਨਵਾਦ ਜੀ ਇਹ ਗੱਲ ਬਾਈ ਜੀ ਰਹਿ ਗਈ ਸੀ ਸਾਰੀ ਕਮੇਟੀ ਦੀ ਹਾਜ਼ਰੀ ਦੇ ਵਿੱਚ ਕਮੇਟੀ ਵੱਲੋਂ ਜਿਹੜੇ ਆਪਣੇ ਕੈਸ਼ੀਅਰ ਸਾਹਿਬ ਦਾ ਮਤਲਬ ਸਕੱਤਰ ਉਹ ਕੀਤਾ ਗਿਆ ਗਠਨ ਕੀਤਾ ਗਿਆ ਉਹ ਆਪਣੇ ਬਾਈ ਸੋਨੀ ਜੀ ਹੋਣਗੇ ਆਪਣੇ ਮਾਨਸਾ ਕਮੇਟੀ ਦੇ ਜਿਹੜੇ ਖਜ਼ਾਨਚੀ ਸੀ ਇਹ ਧਿਆਨ ਤੇ ਲਿਆਓ ਜੀ ਸਾਰੇ ਭਰਾ ਜੋ ਮਾਨਸਾ ਕਮੇਟੀ ਦਾ ਲੈਣ ਦੇ ਹਿਸਾਬਕ ਤਾ ਹੋਊਗਾ ਉਹ ਬਾਈ ਸੋਨੀ ਕੋਲੋਂ ਹਾਂ ਲੋ ਇੱਕ ਕਮਿਟੀ ਦਾ ਫੈਸਲਾ ਇਹ ਵੀ ਹੋਇਆ ਜੀ ਵੀ ਜਿਹਨੇ 24 ਦੀ ਬਾੜੀਆਂ ਨਹੀਂ ਕਰਾਈਆਂ ਜੇ ਉਹ ਬੰਦਾ ਹੁਣ ਨਹੀਂ ਕਰਾ ਸਕਦਾ ਕਿਸੇ ਨਾਲ ਕੋਈ ੱੱਕਾ ਨਹੀਂ ਕੋਈ ਹੁਣ ਕਰਾਉਣ ਦੀ ਅਸੀਂ ਉਹ ਨਹੀਂ ਕਰਦੇ ਪਰ 2025 ਚ ਕਰਾਉਣੀਆਂ ਲਾਜ਼ਮੀ ਨੇ ਚਾਹੇ ਕੋਈ ਸ਼ਹਿਰ ਵਾਲਾ ਚਾਹੇ ਕੋਈ ਵੱਡੇ ਪਿੰਡ ਵਾਲਾ ਚਾਹੇ ਕੋਈ ਢਾਣੀ ਵਾਲਾ ਤੇ ਉਹ ਮੰਨੇ ਬਾਈ ਨੇ ਬੋਲ ਦਿੱਤਾ ਜਿਹੜੀ ਦੂਜੇ ਪਿੰਡ ਚ ਨਾਮ ਦੇਣੇ ਆ 6 ਬੰਦਾਂ ਨੂੰ ਮੋਟਰਸਲ ਜੇ ਮੰਨ ਲਓ ਕੋਈ ਬੰਦੇ ਮੰਨ ਲਓ ਮੈਂ ਸ਼ੇਅਰ ਕਰ ਰਿਹਾ ਨਾ ਮੈਂ ਦੂਜੇ ਪਿੰਡ ਬਾਜੀ ਕਰਾ ਰਿਹਾ ਨਾ ਅਸੀਂ 6 ਜਣੇ ਰਲ ਕੇ ਦੇ ਸਕਦੇ ਹਾਂ ਜੇ ਫਰਿੱਜ ਦੇਣਾ ਤਾਂ ਰਲ ਕੇ ਦੇ ਸਕਦੇ ਹਾਂ ਕੂਲਰ ਦੋ ਜਣੇ ਰਲ ਕੇ ਦੇ ਸਕਦੇ ਹਾਂ ਪਰ ਬਾਜ਼ੀਆਂ 25 ਕਰੋੜਾਂ ਲਾਜ਼ਮੀ ਹੋਣਗੀਆਂ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਤੇ ਇਹ ਆਪਦੇ ਧਿਆਨ ਚ ਲਓ ਭਾਈ ਨਹੀਂ ਬਾਜੀ ਛੜਾਈ ਨਹੀਂ ਜਾਣੀ ਉਹ ਬੰਦੇ ਦੀ ਬਾਕੀ ਭਾਈ ਸਾਰੇ ਭਰਾਵਾਂ ਸਤਿ ਸ਼੍ਰੀ ਅਕਾਲ ਸਾਡੇ ਸਾਰੇ ਮਾਨਸਾ ਕਮੇਟੀ ਦੇ ਮੈਂਬਰ ਹਾਜ਼ਰ ਨੇ ਜੀ ਇੱਥੇ ਇੱਕ ਬਾਈ ਜੀ ਸਾਡਾ ਜਿਹੜਾ ਸਾਡੇ ਮਾਨਸਾ ਦੇ ਲਿਆਲੇ ਨੂੰ ਇੱਕ ਬੇਨਤੀ ਇਹ ਆ ਵੀ ਜਿਹੜਾ ਵੀ ਸਾਡੀ ਕਮੇਟੀ ਦੇ ਊਸੂਲਾਂ ਤੋਂ ਤੇ ਪੰਜਾਬ ਦੀ ਕਮੇਟੀ ਦੇ ਊਸੂਲਾਂ ਤੋਂ ਕੋਈ ਨਵਾਂ ਰੂਲ ਰੱਖੂ ਜਾਂ ਕਮੇਟੀ ਤੋਂ ਬਾਹਰ ਚੱਲੂ ਉਹਦੇ ਕਿਸੇ ਕਿਸੇ ਵੀ ਅਸੀਂ ਨਵੇਂ ਨੁਕਸਾਨ ਦੇ ਜ਼ਿੰਮੇਵਾਰ ਨਹੀਂ ਉਹਦੀ ਬਾਜੀ ਤੇ ਸਾਡੇ ਜਿੰਨੇ ਵੀ ਮਾਨ ਸਾਡੇ ਕਾਪੀ ਵਾਲੇ ਇੰਚਾਰਜ ਨੇ ਕਾਪੀ ਵਾਲੇ ਬੰਦੇ ਨੇ ਉਹ ਵੀ ਜੇ ਇਹ ਰੂਲ ਨਹੀਂ ਫਾਲੋ ਕਰਦੇ ਤਾਂ ਕਮੇਟੀ ਉਹਨਾਂ ਪਿੱਛੇ ਵੀ ਕਦੇ ਕੋਈ ਸਟੈਂਡ ਨਹੀਂ ਲਊਗੀ ਤੇ ਤੀਜੀ ਗੱਲ ਆਪਾਂ ਕੀ ਕਹਿੰਦੇ ਸੀ ਬਾਈ ਕੋਈ ਕਿਸੇ ਦੇ ਨਿੱਜੀ ਮਸਲੇ ਵਾਂਗੂ ਇੱਕ ਕਿਸੇ ਦਾ ਕੂਤਲਾ ਕੋਈ ਲੈਣ ਦੇਣਾ ਕਿਸੇ ਦੇ ਕੋਈ ਦੱਬੇ ਕਿਸੇ ਦਾ ਕੋਈ ਚੱਕਿਆ ਕਰਿਆ ਕਮੇਟੀ ਕਿਸੇ ਤੇ ਨਿੱਜੀ ਮਸਲੇ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰੂ ਤੇ ਨਾ ਹੀ ਸਾਡੇ ਕੋਲ ਕੋਈ ਮਸਲਾ ਲੈ ਕੇ ਆਵੇ ਕਮੇਟੀ ਸਿਰਫ ਬਾਜ਼ੀਆਂ ਚੰਗੀਆਂ ਕਰਾਉਣ ਨੂੰ ਲੈ ਕੇ ਇਹ ਬਣਾਈ ਗਈ ਹੈ ਸੁਧਾਰ ਲਈ ਸੁਧਾਰ ਲਈ ਬਣਾਈ ਗਈ ਹੈ ਨਾ ਕਿ ਆਪਾਂ ਕਿਸੇ ਦੇ ਨਿੱਜੀ ਰੰਜਿਸ਼ ਦਾ ਨਪਾਰਾ ਕਰਨ ਲਈ ਬਾਕੀ ਠੀਕ ਹੈ ਸਾਰੇ ਭਰਾਵਾਂ ਨੂੰ ਸਹਿਮਤੀ ਹੈ ਠੀਕ ਹੈ ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਤੇ ਪਹੁੰਚਦੇ ਸਾਰੇ ਭਰਾ ਇਹ ਸ਼ੇਅਰ ਕਰ ਦਿਓ ਮਾਨਸਾਲੇ ਗਰੁੱਪਾਂ 'ਚ ਸਾਰੇ ਭਰਾ ਰੂਲ ਫਾਲੋ ਕਰੋ ਤੇ ਜਿਹੜੇ ਪੰਜਾਬ ਕਮਿਟੀ ਦੇ ਰੂਲ ਨੇ ਸਾਰੇ ਭਰਾ ਉਹ ਪੜੋ ਤਾਂ ਕਿ ਸਾਰੇ ਭਰਾਵਾਂ ਦਾ ਧਿਆਨ ਚੱਲ ਸਕੇ ਅਗਲੀ ਮੀਟਿੰਗ ਹਫਤਾ ਫਿਰ ਦੱਸ ਅਗਲੀ ਮੀਟਿੰਗ ਜਿਹੜੀ ਹੋਊ ਸਾਡੀ ਉਹ ਹਫਤਾ ਪਹੁੰਚਦਾ ਸਾਰੇ ਸਹਿਮਤੀ ਨਾਲ ਸਾਰੇ ਸਹਿਮਤੀ ਨਾਲ ਤੇ ਜਿਹੜੇ ਬੰਦਾਵਾ ਰੂਲ ਜਾਂ ਕੁਝ ਬਣੂਗਾ